ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੇ ਟਾਈਮ ਦੇ ਵਿੱਚ ਪੈਸਾ ਬਹੁਤ ਜ਼ਰੂਰੀ ਆ। ਪੈਸੇ ਤੋਂ ਬਿਨਾਂ ਬੰਦਾ ਕੱਖ ਦਾ ਨਹੀਂ ਰਹਿੰਦਾ। ਘਰ 'ਚ ਗਰੀਬੀ ਆ, ਬੱਚੇ ਪੜ੍ਹ ਨਹੀਂ ਪਾ ਰਹੇ, ਹੋਰ ਤੁਹਾਡੇ ਕਈ ਐਸੇ ਕੰਮ ਹੈ, ਉਹ ਸਾਰੇ ਰੁਕੇ ਪਏ ਆ। ਅਗਰ ਪੈਸਾ ਰੱਬ ਨਹੀਂ ਹੈ ਤੇ ਪਰ ਪੈਸਾ ਹੈ ਬਹੁਤ ਕੁਝ। ਤੁਹਾਨੂੰ ਮੈਂ ਕੁਝ ਉਪਾਅ ਦੇਣ ਲੱਗਾ ਵਾਂ, ਇਹ ਕਰਕੇ ਤੁਸੀਂ ਆਪਣੀ ਗਰੀਬੀ ਖਤਮ ਕਰ ਸਕਦੇ ਹੋ। ਜੈਫਲ ਲੈਣਾ ਹੈਗਾ, ਜੈਫਲ ਹੱਥ 'ਤੇ ਫੜ ਕੇ ਜੋ ਵੀ ਤੁਸੀਂ ਮੰਗੋਗੇ, ਤੁਹਾਡੀ ਉਹ ਇੱਛਾ ਪੂਰੀ ਹੋਏਗੀ। ਹੱਥ 'ਤੇ ਰਗੜੋ, ਮੇਰੀ ਗਰੀਬੀ ਖਤਮ ਹੋ ਚੁੱਕੀ ਹੈ, ਮੇਰੀ ਗਰੀਬੀ ਖਤਮ ਹੋ ਚੁੱਕੀ ਹੈ। ਇਹ 11 ਵਾਰੀ ਬੋਲੋ। ਹੁਣ ਦੁਕਾਨ ਤੇ ਗ੍ਰਾਹਕ ਨਹੀਂ ਆ ਰਹੇ, ਮੇਰੇ ਦੁਕਾਨ ਤੇ ਗ੍ਰਾਹਕਾਂ ਦੀ ਭੀੜ ਲੱਗੀ ਹੋਈ ਹੈ, ਮੇਰੀ ਦੁਕਾਨ ਤੇ ਗ੍ਰਾਹਕਾਂ ਦੀ ਭੀੜ ਲੱਗੀ ਹੋਈ ਹੈ। ਇਸ ਤਰ੍ਹਾਂ ਅੱਖਾਂ ਬੰਦ ਕਰਕੇ ਔਰ ਤੁਸੀਂ ਬੋਲੋ। ਮੇਰੀ ਕੁੜੀ ਦਾ ਵਿਆਹ ਨਹੀਂ ਹੋ ਰਿਹਾ, ਉਹਦਾ ਤੁਸੀਂ ਬੋਲ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਤੁਸੀਂ ਚਿਮਟੇ ਨਾਲ ਫੜ ਲਓ ਜਾਂ ਕਿਸੇ ਨਾਲ ਫੜ ਕੇ ਇਹਨੂੰ ਅੱਗ ਤੇ ਰੱਖ ਕੇ ਇਹਨੂੰ ਜਲਾ ਦਿਓ। ਇਹਦੀ ਰਾਖ ਹੈਗੀ ਹੈ, ਇਹਦੀ ਸੁਆਹ ਬੂਟੇ 'ਚ ਪਾ ਦਿਓ। ਇਹ ਤੁਸੀਂ 5 ਦਿਨ ਕਰ ਲਓ, 7 ਦਿਨ ਕਰ ਲਓ, 11 ਦਿਨ ਕਰ ਲਓ, ਦੇਖੋ ਤੁਹਾਡੀ ਜ਼ਿੰਦਗੀ ਤਬਦੀਲੀ ਹੋਣੀ ਸ਼ੁਰੂ ਹੋ ਜਾਏਗੀ। ਹੁਣ ਘਰ ਦੇ ਵਿੱਚ ਕਲੇਸ਼ ਰਹਿੰਦਾ ਹੈ, ਮੀਆਂ ਬੀਬੀ 'ਚ ਬਣਦੀ ਨਹੀਂ ਹੈਗੀ, ਘਰ 'ਚ ਬਰਕਤ ਹੈ ਨਹੀਂ ਹੈ, ਪੈਸਾ ਨਹੀਂ ਆ ਰਿਹਾ, ਮੀਆਂ ਬੀਬੀ 'ਚ ਬਣਦੀ ਨਹੀਂ, ਕਲੇਸ਼ ਰਹਿੰਦਾ ਹੈ, ਪੈਸਾ ਘਰ 'ਚ ਨਹੀਂ ਆ ਰਿਹਾ, ਘਰ 'ਚ ਬਰਕਤ ਨਹੀਂ ਹੈਗੀ, ਪੈਸਾ ਕਦੋਂ ਆਉਂਦਾ, ਕਿੱਥੇ ਨਿਕਲ ਜਾਂਦਾ, ਨਹੀਂ ਪਤਾ ਲੱਗਦਾ। ਆਸਾਨ ਜਿਹਾ ਇੱਕ ਉਪਾਅ ਹੈਗਾ, ਹਰ ਰੋਜ਼ ਸਵੇਰ ਦੀ ਚਾਹ ਮੀਆਂ ਜੀ ਬਣਾਉਣ, ਮਤਲਬ ਆਦਮੀ ਬਣਾਵੇ, ਉਹਦੇ 'ਚ ਇਲਾਇਚੀ ਜ਼ਰੂਰ ਪਾਵੇ, ਦੋ ਤੋਂ ਲੈ ਕੇ ਪੰਜ ਇਲਾਇਚੀਆਂ ਤੁਸੀਂ ਪਾ ਸਕਦੇ ਹੋ, ਅਦਰਕ ਨਹੀਂ ਪਾਉਣਾ। ਇਲਾਇਚੀ ਵਾਲੀ ਚਾਹ ਆਪਣੀ ਘਰ ਵਾਲੀ ਨੂੰ ਸਵੇਰੇ ਪਿਲਾਓ। ਦੇਖੋ, ਤੁਹਾਡੇ ਸ਼ੁੱਕਰ ਜਿਹੜਾ ਹੈਗਾ ਨਾ, ਉਹ ਮਜ਼ਬੂਤ ਹੋਏਗਾ ਔਰ ਤੁਹਾਡੇ ਘਰ 'ਚ ਬਰਕਤਾਂ ਦੀ ਲਾਈਨ ਲੱਗ ਜਾਏਗੀ, ਪੈਸਾ ਵੀ ਆਏਗਾ, ਲਗਜ਼ਰੀ ਵੀ ਆਏਗੀ। ਕਰਕੇ ਦੇਖੋ, ਇਹ ਜਿੰਨੇ ਵੀ ਉਪਾਅ ਦੱਸ ਰਿਹਾ, ਇਹ ਅਜਮਾਏ ਹੋਏ ਆ, ਇਹਨਾਂ ਦੀ ਫੀਡਬੈਕ ਬਹੁਤ ਅੱਛੀ ਆਈ ਹੈ। ਇਸ ਕਰਕੇ ਮੈਂ ਸਾਰੇ ਚੁਣਵੇਂ ਲੈ ਕੇ ਆਇਆ ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਲੋਕਾਂ ਨੇ ਆਪਣੀ ਜ਼ਿੰਦਗੀ ਬਦਲੀ ਹੈ, ਤੁਸੀਂ ਵੀ ਬਦਲੋ। ਇਹ ਕੋਈ ਉਪਾਅ ਯੂਟਿਊਬ ਤੇ ਦੇਖੇ ਹੋਏ ਨਹੀਂ ਹੈਗੇ, ਇਹ ਅਜਮਾਏ ਹੋਏ ਹੈਗੇ ਆ। ਹੁਣ ਘਰ 'ਚ ਬਹੂ ਆਈ ਆ, ਉਹਦੀ ਸੱਸ, ਨਨਾਣ, ਜਠਾਣੀ, ਦਰਾਣੀ ਉਹਨੂੰ ਲਾਈਕ ਨਹੀਂ ਕਰਦੀਆਂ।
ਕਿ ਕੋਈ ਵੀ ਕਾਰਨ ਹੋ ਸਕਦਾ ਹੈ। ਉਸ ਬਹੂ ਨੂੰ ਚਾਹੀਦਾ ਹੈਗਾ ਸ਼ੁੱਕਰਵਾਰ ਨੂੰ ਆਪਣੇ ਨਹਾਉਣ ਵਾਲੇ ਪਾਣੀ ਦੇ ਵਿੱਚ ਦੋ ਚੁਟਕੀ ਦਾਲਚੀਨੀ ਪਾਊਡਰ ਪਾਉਣਾ ਹੈ ਔਰ ਦੋ ਤਿੰਨ ਬੂੰਦਾਂ ਗੁਲਾਬ ਜਲ ਦੀਆਂ ਪਾਉਣੀਆਂ ਔਰ ਦੋ ਇਲਾਇਚੀਆਂ ਇੱਕ ਵਾਰੀ ਕੁੱਟ ਕੇ ਪਾਣੀ 'ਚ ਮਿਲਾ ਕੇ ਉਹਦੇ ਨਾਲ ਨਹਾਉਣਾ ਹੈਗਾ। ਦੂਜਾ ਉਪਾਅ, ਸ਼ੁੱਕਰਵਾਰ ਨੂੰ ਮਰਦ ਚਾਹੇ ਔਰਤ ਦਹੀਂ ਨਾਲ ਨਹਾਉਂਦੇ ਆ, ਖਾਸ ਕਰ ਆਪਣੇ ਥੱਲੇ ਵਾਲੇ ਸਾਰੇ ਜਿਹੜੇ ਪਾਰਟ ਹੈਗੇ ਆ, ਦਹੀਂ ਨਾਲ ਧੋਂਦੇ ਆ, ਤੇ ਦੇਖੋ ਬਰਕਤਾਂ ਦੀ ਲਾਈਨ ਲੱਗ ਜਾਏਗੀ, ਪੈਸੇ ਦੀ ਕੋਈ ਕਮੀ ਨਹੀਂ ਰਹੇਗੀ। ਪੈਸਾ, ਮਿਹਨਤ ਕਰੋਗੇ, ਪੈਸਾ ਆਏਗਾ ਔਰ ਥੋੜ੍ਹੀ ਮਿਹਨਤ ਤੇ ਵੀ ਜ਼ਿਆਦਾ ਪੈਸਾ ਆਏਗਾ। ਮੈਂ ਕਦੀ ਨਹੀਂ ਕਿਹਾ ਕਿ ਉਪਾਅ ਕਰ ਲਓ, ਮੀਂਹ ਵਰੇਗਾ। ਮੈਂ ਕਦੀ ਇਹ ਨਹੀਂ ਕਿਹਾ ਕਿ ਉਪਾਅ ਕਰ ਲਓ, ਪੈਸੇ ਦੀ ਵਰਖਾ ਹੋ ਜਾਏਗੀ। ਮਿਹਨਤ ਕਰੋਗੇ, ਥੋੜ੍ਹਾ ਕੰਮ ਕਰੋਗੇ, ਜ਼ਿਆਦਾ ਪੈਸਾ ਮਿਲੇਗਾ। ਉਪਾਅ ਦਾ ਸਿਰਫ ਇਹੀ ਕੰਮ ਹੈਗਾ। ਹੁਣ ਨੌਕਰੀ ਦੀ ਤਰੱਕੀ ਨਹੀਂ ਹੁੰਦੀ ਪਈ, ਨੌਕਰੀ ਉੱਥੇ ਦੇ ਉੱਥੇ ਰੁਕੀ ਹੋਈ ਆ। ਹੁਣ ਚਾਹੀਦਾ ਹੈਗਾ ਕਿ ਰਾਤ ਨੂੰ ਸੌਣ ਲੱਗੇ ਪੰਜ ਦਾਣੇ ਕਾਲੀ ਮਿਰਚ ਦੇ ਸਿਰਹਾਣੇ ਥੱਲੇ ਰੱਖ ਕੇ ਸੌਂ ਜਾਏ, ਚਾਹੇ ਪੁੜੀ ਬਣਾ ਲਵੇ, ਚਾਹੇ ਉਸ ਤਰ੍ਹਾਂ ਰੱਖ ਲਵੇ, ਔਰ ਉਹ ਉੱਥੇ ਪਏ ਰਹਿਣ ਦੇਵੇ। 7 ਦਿਨ ਬਾਅਦ ਉਹ ਜਿਹੜੇ ਦਾਣੇ ਹੈਗੇ ਕਿਸੇ ਰੁੱਖ ਦੇ ਜੜ੍ਹਾਂ ਦੇ ਵਿੱਚ ਜਾਂ ਆਪਣੇ ਕਿਸੇ ਬੂਟੇ ਦੇ ਜੜ੍ਹ 'ਚ ਪਾ ਦਿਓ, ਫਿਰ ਨਵੇਂ ਰੱਖ ਦਿਓ, ਬਹੁਤ ਜਲਦੀ ਤੁਹਾਨੂੰ ਤਰੱਕੀ ਮਿਲੇਗੀ। ਹੁਣ ਜਿੱਦਾਂ ਇਲਾਇਚੀ ਆ, ਹਰੀ ਇਲਾਇਚੀ, ਦੋ ਇਲਾਇਚੀਆਂ ਆਪਣੇ ਸਿਰਹਾਣੇ ਥੱਲੇ ਰੱਖ ਕੇ ਸੌਂ ਜਾਓ, 21 ਦਿਨ ਬਾਅਦ ਇਹਨੂੰ ਬਦਲੀ ਕਰ ਦਿਓ। ਤੁਹਾਡੇ ਘਰ ਦੇ ਵਿੱਚ ਬਰਕਤਾਂ ਔਰ ਪੈਸਾ, ਰੁਕੇ ਹੋਏ ਪੈਸੇ ਵੀ ਆਉਣ ਲੱਗ ਪੈਣਗੇ, ਜਾਂ ਕਿਸੇ ਨੂੰ ਉਧਾਰ ਦਿੱਤਾ ਉਹ ਵੀ ਆ ਜਾਏਗਾ ਤੇ ਤੁਹਾਡੇ ਘਰ 'ਚ ਬਰਕਤਾਂ ਦੀ ਲਾਈਨ ਲੱਗ ਜਾਏਗੀ। ਮਿਹਨਤ ਕਰੋਗੇ, ਪੈਸਾ ਜ਼ਰੂਰ ਮਿਲੇਗਾ ਔਰ ਪੂਰਾ ਮਿਲੇਗਾ ਔਰ ਪੂਰੇ ਤੋਂ ਜ਼ਿਆਦਾ ਮਿਲੇਗਾ। ਹੁਣ ਬਹੁਤ ਸਾਰੇ ਲੋਕ ਇਹ ਕਹਿੰਦੇ ਆ ਜੀ, ਮੇਰੀ ਕਿਸਮਤ ਖਰਾਬ ਹੈਗੀ, ਮੇਰੀ ਕਿਸਮਤ ਨੂੰ ਇਹ ਆ, ਮੇਰੀ ਕਿਸਮਤ ਨੂੰ ਉਹ ਹੈਗਾ, ਮੇਰਾ ਆਹ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਸੁਣੇ ਹੋਣਾ। ਉਹਨਾਂ ਨੂੰ ਚਾਹੀਦਾ ਹੈ ਕਿ ਆਪਣੇ ਸਿਰਹਾਣੇ ਥੱਲੇ ਇੱਕ ਡੰਡੀ, ਮਤਲਬ 2 ਇੰਚ ਦੇ ਕਰੀਬ ਹੋਵੇ, ਸਿਰਹਾਣੇ ਥੱਲੇ ਰੱਖ ਕੇ ਸੋਵੇ। 7 ਦਿਨ ਬਾਅਦ ਉਹਦੇ ਪਿੱਛੇ ਚਾਹ ਬਣਾ ਲਵੇ ਜਾਂ ਜੋ ਮਰਜ਼ੀ ਕਰੇ। ਉਹ ਜਿਹੜੀ ਇਲਾਇਚੀਆਂ ਹੈਗੀਆਂ, ਉਹ ਵੀ 21 ਦਿਨ ਬਾਅਦ ਇਸਤੇਮਾਲ ਕਰ ਸਕਦੇ ਹੋ ਜਾਂ ਕਿਸੇ ਬੂਟੇ 'ਚ ਪਾ ਸਕਦੇ ਹੋ। ਇਹ ਹੁਣ ਤੁਹਾਡੇ ਉੱਤੇ ਹੈਗਾ। ਇਹ ਬਹੁਤ ਹੀ ਆਜ਼ਮਾਏ ਹੋਏ ਉਪਾਅ ਹੈਗੇ ਆ ਜੋ ਰਾਮਬਾਣ ਦੀ ਤਰ੍ਹਾਂ ਕੰਮ ਕਰਦੇ ਆ, ਇਹ ਕਦੀ ਫੇਲ ਨਹੀਂ ਹੋਏ।
ਪਰ ਉਹਨੂੰ ਧਿਆਨ ਧਿਆਨ ਨਾਲ ਸਹੀ ਵਕਤ ਤੇ ਕਰਨਾ ਹੈ। ਤੁਹਾਨੂੰ ਇਹ ਨਹੀਂ ਦੱਸੇਗਾ ਕਿ ਫਲਾਣਾ ਟਾਈਮ ਕਦੋਂ ਕਰਨਾ ਹੈ, ਕੀ ਕਰਨਾ ਹੈ। ਹੁਣ ਮੀਆਂ ਬੀਵੀ ਦੇ ਜੇ ਬਣਦੀ ਨਹੀਂ ਪਈ, ਰਿਲੇਸ਼ਨਸ਼ਿਪ ਦੀ ਕਮੀ ਹੈਗੀ ਆ, ਪਰੇਸ਼ਾਨੀ ਹੈਗੀ ਆ, ਮੁੰਡੇ ਨੇ ਕਿਸੇ ਗਰਲਫ੍ਰੈਂਡ ਨਾਲ ਪਿਆਰ ਕੀਤਾ, ਉਹਨੂੰ ਘਾਹ ਨਹੀਂ ਪਾ ਰਹੀ, ਉਹ ਚਾਹੁੰਦਾ ਕਿ ਮੈਂ ਇਹਦੇ ਨਾਲ ਵਿਆਹ ਕਰਾਂ। ਘਰਾਂ ਦੇ ਵਿੱਚ ਕਲੇਸ਼ ਚੱਲਦਾ ਪਿਆ ਵਾ, ਬੇਮਤਲਬ ਕਲੇਸ਼ ਚੱਲਦਾ ਪਿਆ ਵਾ। ਉਹਦੇ ਕਾਰਨ ਹੋਰ ਵੀ ਹੈਗੇ ਆ, ਮਗਰ ਇੱਥੇ ਜੋ ਮੈਂ ਤੁਹਾਨੂੰ ਦੱਸਣ ਲੱਗਾ ਕਿ ਆਸ਼ਿਕ ਮਸ਼ੂਕ ਦੇ ਵਿੱਚ ਰਿਲੇਸ਼ਨਸ਼ਿਪ ਵਾਸਤੇ, ਪਿਆਰ ਵਾਸਤੇ ਤੁਹਾਨੂੰ ਇੱਕ ਬਹੁਤ ਅੱਛਾ ਉਪਾਅ ਦੇਣ ਲੱਗਾ। ਉਹ ਤੁਸੀਂ ਕਿਤੇ ਸੁਣਿਆ ਨਹੀਂ ਹੋਣਾ, ਸੁਣਿਆ ਵੀ ਹੋਏਗਾ ਤੇ ਪੁੱਠਾ ਸਿੱਧਾ ਸੁਣਿਆ ਹੋਏਗਾ। ਇੱਕ ਭੋਜ ਪੱਤਰ ਲੈਣਾ ਹੈਗਾ। ਭੋਜ ਪੱਤਰ ਕੋਈ ਇਸ ਤਰ੍ਹਾਂ ਦਾ ਹੁੰਦਾ ਹੈ, ਇਹ ਛੋਟਾ ਪੀਸ ਹੈ, ਇਹ ਵੱਡੇ ਵੱਡੇ ਵੀ ਆਉਂਦੇ ਆ। ਇਹ ਰੁੱਖ ਦੇ ਵਿੱਚੋਂ ਨਿਕਲਦਾ ਹੈਗਾ, ਇਹ ਨੈਚੁਰਲ ਹੁੰਦਾ ਹੈ। ਇੰਨਾ ਕੁ ਟੁਕੜਾ ਲੈ ਲਓ ਭੋਜ ਪੱਤਰ ਦਾ, ਹਰੇ ਪੈਨ ਦੇ ਨਾਲ ਆਪਣਾ ਨਾਮ ਉੱਪਰ ਔਰ ਥੱਲੇ ਆਪਣੀ ਘਰਵਾਲੀ ਦਾ ਨਾਮ ਜਾਂ ਆਪਣੀ ਸਹੇਲੀ ਦਾ ਨਾਮ ਜਾਂ ਆਪਣੀ ਮਸ਼ੂਕ ਜਿਹਨੂੰ ਕਹਿੰਦੇ ਉਹਦਾ ਨਾਮ ਲਿਖ ਲਓ। ਅਗਰ ਲੜਕੀਆਂ ਲਿਖਦੀਆਂ ਵਾ ਤੇ ਲੜਕੀ ਪਹਿਲਾਂ ਆਪਣਾ ਨਾਮ ਲਿਖੇਗੀ, ਫਿਰ ਲੜਕੇ ਦਾ ਲਿਖੇਗੀ। ਇਸ ਨੂੰ ਇਸ ਤਰ੍ਹਾਂ ਫੋਲਡ ਗੋਲ ਕਰਨਾ ਹੈ, ਇਹਨੂੰ ਤਹਿ ਨਹੀਂ ਕਰਨਾ। ਸ਼ਹਿਦ ਦੀ ਸ਼ੀਸ਼ੀ ਲੈ ਕੇ ਉਹਦੇ ਵਿੱਚ ਡੁਬੋ ਦਿਓ। ਇਹ ਤੁਸੀਂ ਸ਼ੁੱਕਰਵਾਰ ਨੂੰ ਕਰੋ, ਜ਼ਿਆਦਾ ਫਲ ਮਿਲੇਗਾ। ਔਰ ਉਹਨੂੰ ਢੱਕਣ ਲਗਾ ਕੇ ਸਾਊਥ ਵੈਸਟ ਦੇ ਕੋਨੇ ਦੇ ਵਿੱਚ ਉਹਨੂੰ ਕਿਤੇ ਛੁਪਾ ਕੇ ਰੱਖ ਦਿਓ। ਸਾਊਥ ਵੈਸਟ, ਦੱਖਣ ਪੱਛਮ ਦੇ ਵਿਚਕਾਰਲੇ ਇਲਾਕੇ ਦੇ ਜਿਹਨੂੰ ਛੁਪਾ ਕੇ ਰੱਖ ਦਿਓ। ਦੇਖੋ, ਥੋੜੇ ਦਿਨ ਦੇ ਵਿੱਚ ਹੀ ਤੁਹਾਡੀ ਮਨੋਕਾਮਨਾ ਪੂਰੀ ਹੋ ਜਾਏਗੀ। ਬੱਚਿਆਂ ਦਾ ਪੜ੍ਹਾਈ 'ਚ ਮਨ ਨਹੀਂ ਲੱਗਦਾ, ਪੜ੍ਹਾਈ ਤੋਂ ਭੱਜਦੇ ਪਏ ਆ। ਮਾਂ ਪਿਓ ਕਹਿੰਦੇ ਮੇਰਾ ਬੱਚਾ ਪੜ੍ਹੇ। ਉਹਦੇ ਵਾਸਤੇ ਇੱਕ ਕੰਮ ਕਰਨਾ ਹੈ, ਬੱਚੇ ਨੂੰ ਜੋ ਵੀ ਪੜ੍ਹਾਈ ਕਰਾਉਣੀ ਹੈ, ਉਹਨੂੰ ਪੱਛਮ ਵਾਲੇ ਪਾਸੇ ਬਿਠਾਓ। ਉਹਦਾ ਮੂੰਹ ਜਿਹੜਾ ਹੈਗਾ ਨਾ ਪੜ੍ਹਾਈ ਵੇਲੇ ਪੂਰਬ ਵੱਲ ਨੂੰ ਹੋਣਾ ਚਾਹੀਦਾ, ਜਿੱਧਰ ਸੂਰਜ ਉਗਦਾ ਹੈਗਾ। ਔਰ ਵੀਰਵਾਰ ਨੂੰ ਬੱਚੇ ਦੇ ਹੱਥੋਂ ਥੋੜਾ ਹਲਦੀ ਦਾ ਦਾਨ ਕਰਾ ਦਿਓ। ਹਲਦੀ ਦਾ ਪੈਕਟ ਲੈ ਲਓ 100 ਗ੍ਰਾਮ, ਮੰਦਰ, ਗੁਰਦੁਆਰੇ, ਜਿੱਥੇ ਵੀ ਲੰਗਰ ਬਣਦਾ ਉੱਥੇ ਤੁਸੀਂ ਦੇ ਆਓ। 250 ਗ੍ਰਾਮ ਦੇਣਾ, 250 ਗ੍ਰਾਮ ਦੇਣਾ, ਇਹ ਤੁਹਾਡੇ ਉੱਤੇ ਹੈਗਾ। ਔਰ ਹਲਦੀ ਔਰ ਕੇਸਰ ਮਿਲਾ ਕੇ ਉਹਨੂੰ ਰੱਖ ਲਓ ਤੇ ਬੱਚੇ ਨੂੰ ਕਹੋ ਰੋਜ਼ ਆਪਣੀ ਨਾਭੀ ਦੇ ਉੱਤੇ ਔਰ ਆਪਣੇ ਇਸ ਜਗ੍ਹਾ ਲਗਾਵੇ ਹਲਕਾ ਜਿਹਾ। ਦੇਖੋ, ਉਹਦੇ ਪੜ੍ਹਾਈ ਦੇ ਵਿੱਚ ਬਹੁਤ ਜਲਦੀ ਮਨ ਲੱਗਣ ਲੱਗ ਪਏਗਾ। ਅਗਰ ਉਹਨੂੰ ਪੜ੍ਹਾਈ ਸਮਝ ਨਹੀਂ ਆ ਰਹੀ, ਕਹਿੰਦਾ ਜੀ ਮੈਂ ਪੜ੍ਹਦਾ ਬਹੁਤ ਹਾਂ ਮਗਰ ਸਮਝ ਨਹੀਂ ਆ ਰਹੀ, ਤੇ ਉਹਨੂੰ ਕਹੋ ਸਵੇਰੇ 4 ਵਜੇ ਜਦੋਂ ਕੇਤੂ ਦਾ ਟਾਈਮ ਹੁੰਦਾ ਹੈ ਨਾ, ਉਸ ਟਾਈਮ ਪੜ੍ਹਾਈ ਕਰੇ, ਉਹਨੂੰ ਪੜ੍ਹਾਈ ਜ਼ਿਆਦਾ ਸਮਝ ਆਏਗੀ ਔਰ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਏਗਾ। ਸਾਧ ਸੰਗਤ ਜੀ, ਹੁਣ ਤੁਸੀਂ ਇਹ ਤੁਹਾਡੇ ਕੰਮ ਰੁਕੇ ਹੋਏ ਆ, ਕੰਮ ਨਹੀਂ ਚੱਲ ਰਹੇ, ਪੈਸੇ ਰੁਕ ਗਏ ਆ, ਕੰਮ ਬਣਦੇ ਬਣਦੇ ਰੁਕ ਜਾਂਦੇ ਆ। ਤੁਸੀਂ ਬੜਾ ਲੱਖ ਕੋਸ਼ਿਸ਼ ਕਰ ਰਹੇ ਹੋ, ਕੰਮ ਨਹੀਂ ਬਣਦੇ ਪਏ। ਪੰਜ ਕਾਲੀਆਂ ਮਿਰਚਾਂ ਲੈ ਲਓ, ਇਹ ਸ਼ਨੀਵਾਰ ਸ਼ਾਮੀ ਕਰਨਾ ਹੈਗਾ, ਹੱਥ 'ਚ ਰੱਖੋ, ਚੁਰਾਹੇ ਤੇ ਚਲੇ ਜਾਓ। ਇੱਕ ਪੂਰਬ, ਫਿਰ ਪੱਛਮ ਮੂੰਹ ਕਰਕੇ ਪੱਛਮ, ਫਿਰ ਉੱਤਰ, ਫਿਰ ਦੱਖਣ, ਔਰ ਇਹ ਜਿਹੜੀ ਪੰਜਵੀਂ ਹੈਗੀ, ਉਹ ਅਸਮਾਨ 'ਚ ਸੁੱਟ ਦੇਣਾ ਹੈ। ਔਰ ਆਪਣੀ ਕਲਪਨਾ ਕਰਨੀ ਕਿ ਮੇਰੇ ਹਰ ਪਾਸਿਓਂ ਮੇਰੇ ਕੰਮ ਹੋ ਰਹੇ ਆ, ਮੇਰੇ ਚਾਰੋਂ ਪਾਸਿਓਂ ਕੰਮ ਹੋ ਰਹੇ ਆ। ਇਹ ਸੋਚ ਕੇ ਆਪਣੇ ਘਰ ਵੱਲ ਆ ਜਾਓ, ਪਿੱਛੇ ਮੁੜ ਕੇ ਨਹੀਂ ਦੇਖਣਾ, ਚਾਹੇ ਕੋਈ ਆਵਾਜ਼ ਮਾਰੇ, ਕੋਈ ਯਾਰ ਦੋਸਤ ਕੋਈ ਵੀ ਹੋਵੇ, ਪਿੱਛੇ ਮੁੜ ਕੇ ਨਹੀਂ ਦੇਖਣਾ ਔਰ ਘਰ ਆਪਣਾ ਆ ਕੇ ਹੱਥ ਮੂੰਹ ਧੋ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।